ਲੋਕ ਸਭਾ ਚੋਣਾਂ 2024 ਨੂੰ ਲੈ ਕੇ ਜਿੱਥੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਪ੍ਰਚਾਰ ਕੀਤੇ ਜਾ ਰਹੇ ਨੇ, ਚੋਣ ਦਾ ਪ੍ਰਚਾਰ ਜਿਹੜਾ ਉਹ ਕੀਤਾ ਜਾ ਰਿਹਾ ਹੈ, ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਕਾਂਗਰਸ ਪਾਰਟੀ ਦੀ, ਤਾਂ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਨੇ ਉਹ ਕਾਲਜ ਦੇ ਵਿੱਚ, ਰਮਨ ਭੱਲਾ ਕਾਲਜ ਦੇ ਜਿਹੜੇ ਨੇ ਪ੍ਰਧਾਨ, ਉਹਨਾਂ ਦੇ ਨਿਵਾਸ ਸਥਾਨ ਤੇ ਪਹੁੰਚ ਰਹੇ ਨੇ ਤੇ ਉਹਨਾਂ ਵੱਲੋਂ ਉੱਥੇ ਆਏ ਹੋਏ ਤਮਾਮ ਜਨਤਾ ਵੱਲੋਂ ਜਿਹੜਾ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਦੱਸ ਦਈਏ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਅੱਜ ਸ਼ਾਮ ਦੀਆਂ ਨੇ, ਜਿੱਥੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਜਿਹੜਾ ਇਹ ਸਮਾਗਮ ਕੀਤਾ ਗਿਆ ਸੀ ਤੇ ਰਮਨ ਭੱਲਾ ਜਿਹੜੇ ਨੇ ਉਹਨਾਂ ਦੀ ਪ੍ਰਧਾਨਗੀ ਹੇਠ, ਉਹਨਾਂ ਦੀ ਅਗਵਾਈ ਹੇਠ ਇਹ ਤਮਾਮ ਸਮਾਗਮ ਜਿਹੜਾ ਹੈ ਉਹ ਕੀਤਾ ਗਿਆ ਤੇ ਜਿੱਥੇ ਕਿ ਉਹਨਾਂ ਦੇ ਵੱਲੋਂ ਜਿਹੜਾ ਹੈ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਸੰਬੋਧਿਤ ਕਰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਜਿਹੜਾ ਹੈ ਉਹ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਲੀਡ ਜਿਹੜੀ ਹੈ ਹਾਸਲ ਕਰਕੇ ਲੋਕਾਂ ਦੇ ਮੁੱਦਿਆਂ ਨੂੰ ਜਿਹੜਾ ਹੈ ਉਹ ਗਾਹਾਂ ਲੈ ਕੇ ਜਾਣਗੇ। ਜੋ ਵੀ ਲੋਕਾਂ ਦੀਆਂ ਪਰੇਸ਼ਾਨੀਆਂ ਹੋਣਗੀਆਂ, ਉਹਨਾਂ ਦੇ ਉੱਤੇ ਬਕਾਇਦਾ ਕੰਮ ਕੀਤਾ ਜਾਵੇਗਾ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਨਾਲ ਲੋਕਾਂ ਵੱਲੋਂ ਜਿਹੜਾ ਹੈ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦਾ ਭਰਵਾਂ ਸਵਾਗਤ ਜਿਹੜਾ ਹੈ ਉਹ ਕੀਤਾ ਗਿਆ। ਫੁੱਲਾਂ ਦੀ ਮਾਲਾ ਉਹਨਾਂ ਨੂੰ ਪਵਾ ਕੇ ਜਿਹੜਾ ਹੈ ਲੋਕਾਂ ਵੱਲੋਂ ਕਾਂਗਰਸ ਪਾਰਟੀ ਦੇ ਲਈ ਜਿਹੜਾ ਹੈ ਇੱਕ ਵੱਡਾ ਇਕੱਠ ਦੇਖਣ ਨੂੰ ਮਿਲਿਆ। ਆਓ ਦੇਖਦੇ ਹਾਂ ਖਾਸ ਤਸਵੀਰਾਂ ਤੇ ਇਸ ਸਮੇਂ ਦੀ ਵੱਡੀ ਖਬਰ।
ਦੇਖੋ ਕਿ ਇੱਕ ਬੜੇ ਕਾਂਗਰਸ ਪਾਰਟੀ ਨੇ ਬੜੇ ਸੀਨੀਅਰ ਨੇਤਾ ਜਿਹੜੇ ਉਹਨਾਂ ਨੂੰ ਪਾਰਲੀਮੈਂਟ ਦੀ ਟਿਕਟ ਦੇ ਕੇ ਨਵਾਜ਼ਿਆ। ਜਦੋਂ ਅਸੀਂ ਛੋਟੇ ਹੁੰਦੇ ਸੀ, ਅਜੇ ਪੋਲਿਟਿਕਸ 'ਚ ਨਹੀਂ ਆਏ, ਸਕੂਲ ਕਾਲਜ 'ਚ ਜਦੋਂ ਪੜ੍ਹਦੇ ਸੀ ਤੇ ਸਤਨਾਮ ਸਿੰਘ ਬਾਜਵਾ ਔਰ ਸੰਤੋਖ ਸਿੰਘ ਰੰਧਾਵਾ, ਉਹ ਕਾਂਗਰਸ ਦੇ ਪਿੱਲਰ ਹੁੰਦੇ ਸੀ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ। ਔਰ ਉਸ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਪ੍ਰਤਾਪ ਸਿੰਘ ਬਾਜਵਾ ਔਰ ਇੱਧਰੋਂ ਆਪਣਾ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੇ ਪਦ ਚਿੰਨ੍ਹਾਂ ਦੇ ਚੱਲਦੇ ਚੱਲਦੇ ਉਹਨਾਂ ਨੇ ਕਾਂਗਰਸ ਦੀ ਜਿਹੜੀ ਹੈ ਉਹ ਆਪਣਾ ਲੀਡਰਸ਼ਿਪ ਨੂੰ ਹੋਰ ਬਿਲਡ ਕੀਤਾ। ਸੋ ਮੈਂ ਕਹਿੰਦਾ ਇੱਕ ਬੜਾ ਵਾਸਟ ਐਕਸਪੀਰੀਅੰਸ ਇਹਨਾਂ ਦੋਨਾਂ ਲੀਡਰਸ ਨੂੰ ਹੈ ਔਰ ਇਹਨਾਂ ਦੋਨਾਂ ਦੀ ਰਜ਼ਾਮੰਦੀ ਦੇ ਨਾਲ ਰਾਹੁਲ ਗਾਂਧੀ ਜੀ ਨੇ ਫੈਸਲਾ ਲਿਆ ਕਿ ਅਸੀਂ ਜਿਹੜੀ ਟਿਕਟ ਹੈ ਉਹ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਦੇਣੀ ਹੈ। ਔਰ ਮੈਂ ਯਕੀਨ ਨਾਲ ਕਹਿ ਸਕਦਾ ਕਿ ਕਾਂਗਰਸ ਇਸ ਸੀਟ ਦੇ ਉੱਤੋਂ ਮਿਨੀਮਮ ਮਾਰਜਨ ਜਿਹੜਾ, ਮਿਨੀਮਮ ਮੈਂ ਕਹਿ ਕੇ ਚੱਲ ਰਿਹਾ ਕਿ 2 ਕੁ ਲੱਖ ਦੇ ਕਰੀਬ ਕਰੀਬ ਵੋਟਾਂ ਦੇ ਨਾਲ ਇੱਥੋਂ ਜਿੱਤ ਕੇ ਜਾਏਗੀ, ਇਹ ਮੇਰਾ ਯਕੀਨ ਹੈ।
ਤਿੰਨ ਵੱਡੇ ਲੀਡਰ ਜਿਹੜੇ ਨੇ, ਬਾਜਵਾ ਸਾਹਿਬ, ਰੰਧਾਵਾ ਸਾਹਿਬ ਔਰ ਓਪੀ ਸੋਨੀ ਜੀ ਵੀ ਤੁਹਾਡੇ ਨਿਵਾਸ ਸਥਾਨ ਤੇ ਪਹੁੰਚੇ ਨੇ। ਜਿਹੜੇ ਆਪਣੇ ਲੋਕਲ ਕਾਰਜਕਰਤਾ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਇਸ ਇਕੱਠ ਦੇ ਰਾਹੀਂ?
ਮੈਂ ਦੇਖੋ, ਜਿੰਨੇ ਵੀ ਮੇਰੇ ਨਿਵਾਸ ਸਥਾਨ ਤੇ ਅੱਜ ਆਏ ਨੇ। ਸ਼ਹਿਰ ਦੀ ਉਹ ਕਰੀਮ ਨੇ, ਬੁੱਧੀਜੀਵੀ ਨੇ, ਮਤਲਬ ਵਪਾਰ ਮੰਡਲ ਤੋਂ ਲੈ ਕੇ, ਡਾਕਟਰਸ ਤੋਂ ਲੈ ਕੇ, ਵਕੀਲ ਸਾਹਿਬਾਨ ਤੋਂ ਲੈ ਕੇ, ਮਤਲਬ ਇਸ ਸਮਾਜ ਦਾ ਅਲੱਗ-ਅਲੱਗ ਵਰਗ, ਚਾਹੇ ਉਹ ਤੁਸੀਂ ਕਹਿ ਲਓ ਵਪਾਰ ਮੰਡਲ ਦੇ ਪ੍ਰਧਾਨ ਹੋਣ, ਸਵਰਨਕਾਰ ਯੂਨੀਅਨ ਦੇ ਪ੍ਰਧਾਨ ਹੋਣ, ਜਾਂ ਤੁਸੀਂ ਜਿੰਨੇ ਵੀ ਤੁਹਾਡੇ ਵਿੰਗ ਨੇ ਅਲੱਗ-ਅਲੱਗ, ਉਹ ਸਾਰਿਆਂ ਦੇ ਜਿਹੜੇ ਵਪਾਰੀ ਵਰਗ ਹੈ, ਉਹ ਇੱਥੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਨੇ। ਤੋ ਮੈਂ ਉਹਨਾਂ ਨੂੰ ਇਹੀ ਕਹਾਂਗਾ ਕਿ ਦੇਸ਼ ਇਸ ਵੇਲੇ ਜਿਹੜਾ ਖਾਸ ਕਰਕੇ ਜਿੱਥੋਂ ਤੱਕ ਵਪਾਰ ਦਾ ਸਵਾਲ ਹੈ ਕਿ ਵਪਾਰ ਜਿਹੜਾ ਹੈ ਚੰਦ ਕੁਨਬਿਆਂ ਦੇ ਹੱਥਾਂ 'ਚ ਚਲਾ ਗਿਆ, ਚੰਦ ਖਾਨਦਾਨਾਂ ਦੇ ਹੱਥਾਂ 'ਚ ਚਲਾ ਗਿਆ। ਜਿਹੜੇ ਵੱਡੇ ਵੱਡੇ ਆਲਰੇਡੀ ਬਹੁਤ ਵੱਡੇ ਨੇ, ਉਹਨਾਂ ਦੀ ਹੀ ਜਾਇਦਾਦ 'ਚ ਇਜ਼ਾਫਾ ਹੋ ਰਿਹਾ। ਆਮ ਮੀਡੀਓਕਰ ਬਿਜ਼ਨਸਮੈਨ ਜਿਹੜਾ ਹੈ, ਜਿਹੜਾ ਆਮ ਮਿਡਲਮੈਨ ਹੈ, ਉਹ ਬੁਰੀ ਤਰ੍ਹਾਂ ਨਾਲ ਇਸ ਵੇਲੇ ਇਸ ਮਹਿੰਗਾਈ ਤੋਂ ਗ੍ਰਸਿਤ ਹੋਇਆ ਹੈ ਔਰ ਦੁਖੀ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਦੇਸ਼ ਦਾ ਜਿਹੜਾ ਕੋਈ ਬਦਲਾਅ ਆਏ ਦੇਸ਼ ਦੇ ਅੰਦਰ, ਕਿ 10 ਸਾਲ ਤੋਂ ਜਿਹੜਾ ਇੱਕ ਠਹਿਰਾਵ ਆਇਆ ਹੋਇਆ, ਖਾਸ ਕਰਕੇ ਇੰਡਸਟਰੀ, ਸਮਾਲ ਇੰਡਸਟਰੀ ਦੇ ਅੰਦਰ, ਉਹ ਇੰਡਸਟਰੀ ਦਾ ਠਹਿਰਾਵ ਜਿਹੜਾ ਉਹ ਮਤਲਬ ਬੰਦ ਹੋਏ ਔਰ ਦੁਬਾਰਾ ਚਾਲੂ ਹੋਏ ਇੱਕ ਨਵੀਂ ਸਰਕਾਰ ਦੇ ਤਹਿਤ।
ਸੁਖਜਿੰਦਰ ਸਿੰਘ ਰੰਧਾਵਾ ਤੋਂ ਕੀ ਉਮੀਦ ਕਰਦੇ ਹੋ?
ਮੈਂ ਸਮਝਦਾ ਸੁਖਜਿੰਦਰ ਸਿੰਘ ਰੰਧਾਵਾ ਨੂੰ ਇੱਕ ਵਾਸਟ ਐਕਸਪੀਰੀਅੰਸ ਹੈ। ਪੰਜਾਬ ਦੇ ਅੰਦਰ ਰਹਿਣ ਦੇ ਵਿੱਚ ਉਹ ਅਲੱਗ-ਅਲੱਗ ਮਹਿਕਮਿਆਂ ਦੇ ਵਜ਼ੀਰ ਰਹੇ ਨੇ। ਕੋਆਪਰੇਸ਼ਨ ਦਾ ਵਜ਼ੀਰ ਉਹਨਾਂ ਕੋਲ ਵਜ਼ਾਰਤ ਰਹੀ ਹੈ, ਜੇਲ੍ਹ ਮੰਤਰੀ ਉਹ ਰਹਿ ਚੁੱਕੇ ਨੇ, ਹੋਮ ਦਾ ਉਹਨਾਂ ਕੋਲ ਪੋਰਟਫੋਲੀਓ ਵੀ ਰਹਿ ਚੁੱਕਾ ਹੈ। ਸੋ ਅਲੱਗ-ਅਲੱਗ ਉਹਨਾਂ ਕੋਲ ਪੋਰਟਫੋਲੀਓ ਰਹਿ ਚੁੱਕੇ ਨੇ। ਔਰ ਜਿੱਥੋਂ ਤੱਕ ਜ਼ਿਲ੍ਹਾ ਗੁਰਦਾਸਪੁਰ ਦਾ ਤਅੱਲੁਕ ਹੈ, ਉਹਨਾਂ ਨੂੰ ਬੜੇ ਬਰੀਕੀ ਦੇ ਨਾਲ ਜ਼ਿਲ੍ਹਾ ਗੁਰਦਾਸਪੁਰ ਦੀ ਸਮਝ ਹੈ ਕਿ ਲੋਕਾਂ ਨੂੰ ਕੀ, ਇੱਥੋਂ ਦੇ ਲੋਕਾਂ ਨੂੰ ਚਾਹੀਦਾ ਹੈ।
ਤੁਸੀਂ ਕੀ ਸਮਝਦੇ ਕਿ ਗੁਰਦਾਸਪੁਰ ਹਲਕੇ ਦੇ ਲਈ ਕਿਹੜੀਆਂ ਜਿਹੜੀਆਂ ਜ਼ਰੂਰਤਾਂ ਨੇ, ਜਿਹੜੀਆਂ ਬੇਸਿਕ ਨੇ, ਜਿਹੜੀਆਂ ਹੋਣੀਆਂ ਚਾਹੀਦੀਆਂ, ਜੋ ਪਹਿਲੇ ਲੀਡਰ ਨਹੀਂ ਕਰ ਪਾਏ?
ਅੱਜ ਮੈਂ ਦੇਖਣਾ ਹੈ ਕਿ ਸਾਡੇ ਨਾਲ ਲੱਗਦੇ ਦੋਨੋਂ ਰਾਜ, ਸਾਡਾ ਜਿਹੜਾ ਜ਼ਿਲ੍ਹਾ ਹੈ, ਉਹ ਬਿਲਕੁਲ ਬਾਰਡਰ ਦੇ ਉੱਤੇ ਲੋਕੇਟਡ ਹੈ। ਬਾਰਡਰ ਮਤਲਬ ਇੱਕ ਪਾਸੇ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਔਰ ਇੱਕ ਪਾਸੇ ਲੱਗਦਾ ਹੈ ਜੰਮੂ ਕਸ਼ਮੀਰ ਔਰ ਹਿਮਾਚਲ ਪ੍ਰਦੇਸ਼ ਦੇ ਨਾਲ। ਦੋਵਾਂ ਸਟੇਟਾਂ ਨੇ ਆਪਣੀ ਇੰਡਸਟਰੀਅਲ ਪਾਲਿਸੀਜ਼ ਬਹੁਤ ਵਧੀਆ ਰੱਖ ਕੇ ਪੰਜਾਬ ਦੇ ਇਸ ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਦੀ ਇੰਡਸਟਰੀ ਨੂੰ ਮਾਰ ਕੇ ਰੱਖਤਾ ਹੈ। ਜਿੱਥੇ ਕਿੱਥੇ ਤੁਹਾਨੂੰ ਨਾਲ ਲੱਗਦੀ ਇੰਡਸਟਰੀ 300-300% ਜਿਹੜਾ ਵੈਟ ਦਾ ਰਿਫੰਡ ਹੈ, ਮਤਲਬ ਤੁਸੀਂ ਅੱਜ 100 ਕਰੋੜ ਰੁਪਏ ਦੀ ਇੰਡਸਟਰੀ ਲਾਉਂਦੇ ਹੋ, ਤੁਹਾਨੂੰ 300 ਕਰੋੜ ਰੁਪਏ ਦਾ ਵੈਟ ਵਾਪਸ ਮਿਲਦਾ ਹੈ। ਸੋ ਕਿਹੜਾ ਇੰਡਸਟਰੀ ਜਿਹੜਾ ਪੰਜਾਬ 'ਚ ਇੰਡਸਟਰੀ ਲਾਏਗਾ?
ਗੁਰਦਾਸਪੁਰ ਦੇ ਸੰਸਦ ਰਹੇ ਨੇ ਸੰਨੀ ਦਿਓਲ, ਲੋਕਾਂ ਨੇ ਇੱਕ ਵਾਰ ਵੀ ਨਹੀਂ ਦੇਖੇ। ਕੀ ਲੱਗਦਾ ਲੋਕੀ ਇਸ ਵਾਰ ਨਤੀਜਿਆਂ ਦੇ ਵਿੱਚ ਕੀ ਜਵਾਬ ਦੇਣਗੇ?
ਦੇਖੋ, ਸੰਨੀ ਦਿਓਲ ਮਤਲਬ ਇੱਕ ਐਕਟਰ ਸੀ। ਉਹ ਪਿਛਲੀ ਵਾਰੀ ਸਾਡੇ ਗੁਰਦਾਸਪੁਰ ਦੀ ਭੋਲੀ ਭਾਲੀ ਜਨਤਾ ਨੂੰ ਮਤਲਬ ਐਕਟਿੰਗ ਕਰਕੇ ਜਾਂ ਆਪਣਾ ਕਿਤੇ ਨਲਕਾ ਪੁੱਟ ਦਿਓ ਜੀ, ਕਿਤੇ ਹੱਥ ਮਾਰ ਦਿਓ ਜੀ, ਕਿਤੇ ਇਹ ਕਰੋ, ਉਹ ਕਰੋ, ਦੱਸ ਕੇ ਤੇ ਵੋਟਾਂ ਲੈ ਗਿਆ। ਔਰ ਉਸ ਤੋਂ ਬਾਅਦ ਕਿਉਂਕਿ ਉਹਨੂੰ ਰਾਜਨੀਤੀ ਦੀ ਬਿਲਕੁਲ ਵੀ ਸਮਝ ਨਹੀਂ ਸੀ, ਔਰ ਉਸ ਬੰਦੇ, ਮੈਂ ਰਾਜਨੀਤੀ ਛੱਡ ਕੇ, ਉਹਨੂੰ ਫਿਲਮਾਂ ਦੀ ਸਮਝ ਨਹੀਂ ਸੀ, ਕਿਸੇ ਵੀ ਆਪਣੇ ਖੇਤਰ 'ਚ ਕੋਈ ਐਡਾ ਕਾਮਯਾਬ ਬੰਦਾ ਨਹੀਂ ਹੋ ਰਿਹਾ। ਤੋ ਮੈਂ ਸਮਝਦਾ ਕਿ ਉਹ ਬਿਲਕੁਲ ਵੀ ਪਕੜ ਆਪਣੀ ਇਸ ਗੁਰਦਾਸਪੁਰ ਦੇ ਉੱਤੇ ਨਹੀਂ ਬਣਾ ਸਕੇ ਔਰ ਉਹਨਾਂ ਦਾ ਮਨ ਇੱਥੋਂ ਜਿਹੜਾ ਕਿ ਚੁੱਕਿਆ ਗਿਆ ਔਰ ਉਹਨਾਂ ਨੇ ਸਮਝਿਆ ਕਿ ਮੈਂ ਆਪਣਾ ਵਾਪਸ ਬੰਬੇ ਜਾਣਾ ਹੈ ਔਰ ਇਹੀ ਗੱਲ ਹੈ ਕਿ ਦੁਬਾਰਾ ਉਹ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਨਹੀਂ ਆਏ।
ਆਪ ਦੇ ਉਮੀਦਵਾਰ ਸ਼ੈਰੀ ਕਲਸੀ ਨੇ ਸਰਕਾਰ ਦੇ 2.5 ਸਾਲ ਦੇ ਕਾਰਜਕਾਲ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਤੁਸੀਂ?
ਦੇਖੋ, 2.5 ਸਾਲ ਦੇ ਅਜੇ ਤੋਂ ਐਮਐਲਏ ਨੇ। ਐਮਐਲਏ ਦੇ ਦੌਰਾਨ ਤੁਸੀਂ ਦੋ ਚਾਰ ਐਪੀਸੋਡ ਉਹਨਾਂ ਨੇ ਸੁਣਿਆ ਹੀ ਬਟਾਲੇ ਦੇ ਅੰਦਰ ਕੀ ਕੀ ਉਹਨਾਂ ਨੇ ਕੀਤਾ ਹੈ। ਸੋ ਅਜੇ ਉਹਨਾਂ ਨੂੰ ਬੜੀਆਂ ਲੰਬੀਆਂ ਲੰਬੀਆਂ ਪੌੜੀਆਂ ਚੜ੍ਹਨੀਆਂ ਪੈਣੀਆਂ ਕਿ ਇੱਕ ਪਾਰਲੀਮੈਂਟ ਦੀ ਪੌੜੀ ਤੱਕ ਪਹੁੰਚਣ ਵਾਸਤੇ। ਪਾਰਲੀਮੈਂਟ ਦੀ ਸੀੜ੍ਹੀ ਬੜੀ ਔਖੀ ਹੈ ਔਰ ਬੜਾ ਵਾਸਟ ਐਕਸਪੀਰੀਅੰਸ ਚਾਹੀਦਾ ਹੈ ਪਾਰਲੀਮੈਂਟ ਦੇ ਅੰਦਰ ਸਵਾਲ ਚੁੱਕਣ, ਮੁੱਦੇ ਚੁੱਕਣ ਦੇ ਵਾਸਤੇ। ਉੱਥੇ ਹਿੰਦੁਸਤਾਨ ਦੀ ਕਰੀਮ ਆ ਕੇ ਬੈਠਦੀ ਹੈ, ਜਿੱਥੇ 543 ਦਾ ਹਾਊਸ ਹੈ, ਉਹਦੇ ਨਾਲ ਨਾਲ ਮਤਲਬ ਲੋਕ ਸਭਾ ਦਾ, ਰਾਜ ਸਭਾ ਦਾ ਔਰ ਸਾਰੇ ਬੁੱਧੀਜੀਵੀ ਜਿਹੜੇ ਨੇ ਉੱਥੇ ਆ ਕੇ ਆਪਣਾ ਵਿਚਾਰ ਜਿਹੜੇ ਰੱਖਦੇ ਨੇ ਹਿੰਦੁਸਤਾਨ ਦੇ। ਸੋ ਬੜਾ ਔਖਾ ਕੰਮ ਹੈ ਉਹਨਾਂ ਵਾਸਤੇ। ਮੈਂ ਸਮਝਦਾ ਕਿ ਅਜੇ ਛੋਟੀ ਉਮਰ ਹੈ, ਉਹਨਾਂ ਨੂੰ ਇੱਕ ਐਕਸਪੀਰੀਅੰਸ ਲੈਣਾ ਚਾਹੀਦਾ ਹੋਰ ਕਿ ਥੋੜ੍ਹਾ ਐਮਐਲਏਸ਼ਿਪ ਦਾ, ਮੰਤਰੀ ਮੰਡਲ ਉਹਨਾਂ ਨੂੰ ਮਿਲ ਜਾਏ। ਅਜੇ ਸਰਕਾਰ ਉਹਨਾਂ 2.5 ਸਾਲ ਬਾਕੀ ਹੈ, ਸ਼ਾਇਦ 2.5 ਸਾਲ ਦੇ ਵਿੱਚ ਉਹਨਾਂ ਕੋਲ ਮੰਤਰੀ
ਤੁਹਾਨੂੰ ਕੀ ਲੱਗਦਾ 4 ਤਰੀਕ ਨੂੰ ਨਤੀਜੇ ਕੀ ਰਹਿਣਗੇ?
ਨਤੀਜੇ ਡੈਫੀਨਿਟਲੀ ਆਪਣਾ ਕਾਂਗਰਸ ਦੇ ਹੱਕ 'ਚ ਰਹਿਣਗੇ। ਕਾਂਗਰਸ ਦੀ ਔਰ ਅਲਾਈਡ ਪਾਰਟੀ ਇੰਡੀਆ, ਜਿਹਦਾ ਨਾਂ ਰੱਖਿਆ INDIA, ਉਹਨਾਂ ਦੇ ਹੱਕ 'ਚ ਰਹਿਣਗੇ। ਔਰ ਤੁਸੀਂ ਦੇਖਿਆ ਕਿ ਲੋ VOTING percentage, ਕਿ ਜੇ ਲੋਕਾਂ ਨੂੰ ਇੰਨਾ ਕੁ ਚਾਅ ਹੁੰਦਾ ਮੋਦੀ ਦਾ ਤੇ ਪਰਸੈਂਟੇਜ ਜ਼ਰੂਰ ਜਿਹੜੀ ਉਹ ਹਾਈ ਪਰਸੈਂਟੇਜ ਜਾਂਦੀ ਔਰ ਮੋਦੀ ਨੂੰ ਉਹ ਤੀਸਰੀ ਟਰਮ ਦਿੰਦੇ। ਪਰ ਲੋ VOTING turn ਦਾ ਮਤਲਬ ਇਹ ਹੈ ਕਿ ਲੋਕਾਂ ਦਾ ਜਿਹੜਾ ਮੋਹ ਉਹ ਭੰਗ ਹੋ ਚੁੱਕਾ ਹੈ ਔਰ ਇਸ ਕਰਕੇ ਮੈਂ ਸਮਝਦਾ ਕਿ ਜਿਹੜੀ ਸਰਕਾਰ ਹੈ ਉਹ INDI ਦੀ ਬਣਨ ਜਾ ਰਹੀ ਹੈ।
ਕਾਂਗਰਸ
ਦੇਖੋ, ਤੁਹਾਨੂੰ ਉਹ ਪਲੇਟਫਾਰਮ ਜਿਹੜਾ ਹੈ, ਪਲੇਟਫਾਰਮ ਭਾਵੇਂ 3 ਨੰਬਰ ਤੇ ਹੋਏ ਜਾਂ 4 ਨੰਬਰ ਹੋਏ, ਪਲੇਟਫਾਰਮ ਤੇ ਗੱਡੀ ਤਾਂ ਉੱਧਰ ਨੂੰ ਜਾਣੀ, ਜਦੋਂ ਦਿੱਲੀ ਜਾਣੀ, ਦਿੱਲੀ ਨੂੰ ਜਾਣੀ। ਪਲੇਟਫਾਰਮ ਕੋਈ ਕਿਸੇ ਦੇ ਵੀ ਜਾਏ, ਇਹ ਮਤਲਬ ਇਹ ਸਟੇਸ਼ਨ ਮਾਸਟਰ ਦੀ ਮਰਜ਼ੀ ਹੈ, ਕਾਂਟਾ ਚੁੱਕ ਕੇ ਉਹਨੇ 3 ਵਾਲੇ ਨੂੰ ਚਲਾਉਣਾ ਹੈ, 4 ਨੂੰ ਚਲਾਉਣਾ, ਫਰਕ ਕੋਈ ਨਹੀਂ ਪੈਂਦਾ। ਜੋ ਇੱਕ ਧੜੇ ਦਾ ਜੇ ਕੋਈ ਤੁਹਾਨੂੰ ਤੁਸੀਂ ਸਵਾਲ ਕਰਨਾ ਚਾਹੁੰਦੇ ਹੋ ਤੇ ਉਹਨਾਂ ਦਾ ਲਕਸ਼ ਵੀ ਹੈ ਕਾਂਗਰਸ ਨੂੰ ਜਿਤਾਉਣਾ। ਜੇ ਸਾਡਾ ਲਕਸ਼ ਕਾਂਗਰਸ ਨੂੰ ਜਿਤਾਉਣਾ, ਉਹਨਾਂ ਦਾ ਵੀ ਹੈ। ਸਗੋਂ ਇਹ ਹੈ ਕਿ ਹੋਰ ਆਪਣਾ ਮਿਹਨਤ ਨਾਲ ਕੰਮ ਹੋਏਗਾ ਔਰ ਇੱਕ ਤਗੜੀ ਲੀਡ ਦੇ ਨਾਲ ਅਸੀਂ ਜਿੱਤਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।